ਮੇਰੇ ਕੋਲੇ ਡਾਟਾ ਪਿਆ ਜੀ। ਹਜੇ ਤੱਕ ਪੰਜਾਬ ਜਿਹੜਾ ਹੈ ਉਹ ਕਦੇ ਵੀ ਚੌਦਾਂ ਪੰਦਰਾਂ ਚ ਸੱਤਰ ਪਰਸੈਂਟ ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, ਪੰਦਰਾਂ ਸੋਲਾਂ ਚ ਛਿਹੱਤਰ, ਫਿਰ ਅਗਲੇ ਸਾਲ ਸਤਾਸੀ, ਚੁਰਾਸੀ, ਚੌਂਹਠ, ਉਣਹੱਤਰ, ਤਿਰਾਸੀ, ਪਚੱਤਰ, ਨੌ, ਉਣਹੱਤਰ, ਤੇਈ ਚੌਵੀ ਚ ਚੁਰਾਸੀ, ਚੌਵੀ ਪੱਚੀ ਚ ਇਕਾਨਵੇਂ ਜੀ। ਹੁਣ ਨੱਬੇ ਪਾਰ ਕਰਿਆ ਸੀ। ਇਹੀ ਆ ਆ ਜਿਹੜੇ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ, ਸਿੱਧਾ ਹੀ ਕਹੀ ਜਾਂਦੇ ਨੇ ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ, ਦਸ ਪੰਦਰਾਂ ਸਾਲ ਪਹਿਲਾਂ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਸੀ। ਮਿਲਣਾ ਹੀ ਆ ਹੁਣ ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ, ਜਿਹ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ, ਸਿੱਧੀ ਖੇਤ 'ਚ ਨਹਿਰ ਖਤਮ ਹੁੰਦੀ ਹੈ, ਉਹ ਕਹਿੰਦਾ ਠੀਕ ਹੈ ਲੈ ਜਾ, ਬਾਕੀ ਲੈ ਜਾ ਤੂੰ, ਮੈਂ ਕੀ ਕਹਾਂ, ਲੋਕਾਂ ਦਾ ਕੀ ਹੈ। ਉਹਨਾਂ ਤੋਂ ਬਾਅਦ 'ਚ ਕਹਿ ਲਾਂਗੇ, ਵੋਟਾਂ ਵੇਲੇ ਕਹਿ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ, ਪਾਣੀਆਂ ਵਾਸਤੇ। ਖੇਤਾਂ 'ਚ ਨਹਿਰਾਂ ਮੁੱਕਦੀਆਂ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ। ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਾਂ ਨੱਕਾ ਕੀ ਹੁੰਦਾ ਜੀ। ਗੈਰ ਜ਼ਿੰਮੇਵਾਰਾਨਾ ਰੋਲ ਨਿਭਾਏ ਨੇ ਸਾਡੇ ਜਿਹੜੇ ਲੀਡਰ ਸੀਗੇ ਪੁਰਾਣੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ। ਔਰ ਹਰਿਆਣਾ ਕਦੇ ਵੀ ਨੱਬੇ ਤੋਂ ਘਟਿਆ ਹੀ ਨਹੀਂ। ਇੱਕ ਸੌ ਚਾਰ, ਇੱਕ ਸੌ ਦੋ, ਇੱਕ ਸੌ ਦਸ, ਇੱਕ ਸੌ ਦੋ, ਨੜਿੰਨਵੇਂ ਇੱਕ ਵਾਰੀ ਆਇਆ, ਨੜਿੰਨਵੇਂ, ਇੱਕ ਸੌ ਨੌਂ, ਇੱਕ ਸੌ ਦਸ, ਇੱਕ ਸੌ ਪੰਜ, ਇੱਕ ਸੌ ਬਾਰਾਂ, ਇੱਕ ਸੌ ਚਾਰ, ਇੱਕ ਸੌ ਚਾਰ, ਇੱਕ ਸੌ ਚਾਰ। ਹਾਂ, ਹੁਣ ਵੀ ਇੱਕ ਸੌ ਚਾਰ ਵਰਤੀ ਬੈਠੇ ਹੋ। ਇੱਕ ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। ਛੇ ਚਿੱਠੀਆਂ ਲਿਖੀਆਂ, ਹਰੇਕ ਮਹੀਨੇ ਬੀਬੀਐਮਬੀ ਦੀ ਬੈਠਕ ਹੁੰਦੀ ਹੈ, ਛੇ ਚਿੱਠੀਆਂ ਲਿਖੀਆਂ, ਤੁਸੀਂ ਛੇ ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ। ਛੇ ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ, ਹੁਣ ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ। ਪੌਂਗ ਡੈਮ ਤੇਤੀ ਫੁੱਟ ਥੱਲੇ ਹੈ ਜੀ, ਭਾਖੜਾ ਬਾਰਾਂ ਤੇਰਾਂ ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ ਦੋ ਮੀਟਰ ਥੱਲੇ ਫਿਰਦਾ, ਪੰਜਾਹ ਪਚਵੰਜਾ ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ? ਮੇਰੇ ਕੋਲੇ ਡਾਟਾ ਪਿਆ ਜੀ। ਹਜੇ ਤੱਕ ਪੰਜਾਬ ਜਿਹੜਾ ਹੈ ਉਹ ਕਦੇ ਵੀ ਚੌਦਾਂ ਪੰਦਰਾਂ ਚ ਸੱਤਰ ਪਰਸੈਂਟ ਯੂਜ਼ ਕੀਤਾ ਸੀਗਾ ਜੀ ਪੰਜਾਬ ਨੇ, ਪੰਦਰਾਂ ਸੋਲਾਂ ਚ ਛਿਹੱਤਰ, ਫਿਰ ਅਗਲੇ ਸਾਲ ਸਤਾਸੀ, ਚੁਰਾਸੀ, ਚੌਂਹਠ, ਉਣਹੱਤਰ, ਤਿਰਾਸੀ, ਪਚੱਤਰ, ਨੌ, ਉਣਹੱਤਰ, ਤੇਈ ਚੌਵੀ ਚ ਚੁਰਾਸੀ, ਚੌਵੀ ਪੱਚੀ ਚ ਇਕਾਨਵੇਂ ਜੀ। ਹੁਣ ਨੱਬੇ ਪਾਰ ਕਰਿਆ ਸੀ।
ਇਹੀ ਆ ਆ ਜਿਹੜੇ ਫਿਗਰਾਂ ਨੇ ਨਾ, ਇਹਨਾਂ ਨੇ ਉਹਨਾਂ ਦੀਆਂ ਆਦਤਾਂ ਵਿਗਾੜੀਆਂ ਹੋਈਆਂ ਜੀ। ਉਹਨਾਂ ਕੋਲੇ ਹੋਰ ਕੋਈ ਅੰਕੜਾ ਨਹੀਂ, ਸਿੱਧਾ ਹੀ ਕਹੀ ਜਾਂਦੇ ਨੇ ਪਹਿਲਾਂ ਤਾਂ ਕਦੇ ਪ੍ਰੋਬਲਮ ਨਹੀਂ ਆਈ, ਦਸ ਪੰਦਰਾਂ ਸਾਲ ਪਹਿਲਾਂ ਸਾਨੂੰ ਇਹੀ ਮਿਲ ਜਾਂਦਾ ਹੁੰਦਾ ਸੀ। ਮਿਲਣਾ ਹੀ ਆ ਹੁਣ। ਜਦੋਂ ਕਿਸੇ ਦੇ ਖੇਤਾਂ ਨੂੰ ਨਹਿਰ ਕੱਢ ਦੋਗੇ ਤੁਸੀਂ, ਜਿਹ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ, ਸਿੱਧੀ ਖੇਤ 'ਚ ਨਹਿਰ ਖਤਮ ਹੁੰਦੀ ਹੈ, ਉਹ ਕਹਿੰਦਾ ਠੀਕ ਹੈ ਲੈ ਜਾ, ਬਾਕੀ ਲੈ ਜਾ ਤੂੰ, ਮੈਂ ਕੀ ਕਰ, ਲੋਕਾਂ ਦਾ ਕੀ ਹੈ। ਉਹਨਾਂ ਤੋਂ ਬਾਅਦ ਚ ਕਹਿ ਲਾਂਗੇ, ਵੋਟਾਂ ਵੇਲੇ ਕਹਿ ਲਾਂਗੇ ਵੀ ਕੁਰਬਾਨੀਆਂ ਵਾਸਤੇ ਤਿਆਰ ਰਹੋ, ਪਾਣੀਆਂ ਵਾਸਤੇ। ਖੇਤਾਂ 'ਚ ਨਹਿਰਾਂ ਮੁੱਕਦੀਆਂ, ਉਹਨਾਂ ਨੂੰ ਮੋਗਿਆਂ ਦਾ ਕੀ ਪਤਾ ਜੀ। ਦੂਜੇ ਮਹਿਲਾਂ ਵਾਲੇ ਸੀ ਜਿਨ੍ਹਾਂ ਦੀਆਂ ਟੂਟੀਆਂ ਸੋਨੇ ਦੀਆਂ ਹੁਣ, ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜੀ ਜਾਂ ਨੱਕਾ ਕੀ ਹੁੰਦਾ ਜੀ। ਗੈਰ ਜ਼ਿੰਮੇਵਾਰਾਨਾ ਰੋਲ ਨਿਭਾਏ ਨੇ ਸਾਡੇ ਜਿਹੜੇ ਲੀਡਰ ਸੀਗੇ ਪੁਰਾਣੇ, ਜਿਨ੍ਹਾਂ ਨੂੰ ਅਸੀਂ ਅੱਗੇ ਲਾਇਆ। ਔਰ ਹਰਿਆਣਾ ਕਦੇ ਵੀ ਨੱਬੇ ਤੋਂ ਘਟਿਆ ਹੀ ਨਹੀਂ। ਇੱਕ ਸੌ ਚਾਰ, ਇੱਕ ਸੌ ਦੋ, ਇੱਕ ਸੌ ਦਸ, ਇੱਕ ਸੌ ਦੋ, ਨੜਿੰਨਵੇਂ ਇੱਕ ਵਾਰੀ ਆਇਆ, ਨੜਿੰਨਵੇਂ, ਇੱਕ ਸੌ ਨੌਂ, ਇੱਕ ਸੌ ਦਸ, ਇੱਕ ਸੌ ਪੰਜ, ਇੱਕ ਸੌ ਬਾਰਾਂ, ਇੱਕ ਸੌ ਚਾਰ, ਇੱਕ ਸੌ ਚਾਰ, ਇੱਕ ਸੌ ਚਾਰ। ਹਾਂ, ਹੁਣ ਵੀ ਇੱਕ ਸੌ ਚਾਰ ਵਰਤੀ ਬੈਠੇ ਹੋ। ਇੱਕ ਅਸੀਂ ਉਹਨਾਂ ਨੂੰ ਇਹ ਨਹੀਂ ਆ ਕਿ ਇੱਕਦਮ ਅਸੀਂ ਇਹ ਕਹਤਾ ਵੀ ਤੁਹਾਨੂੰ ਨਹੀਂ ਪਾਣੀ ਦਿੰਦੇ। ਛੇ ਚਿੱਠੀਆਂ ਲਿਖੀਆਂ, ਹਰੇਕ ਮਹੀਨੇ ਬੀਬੀਐਮਬੀ ਦੀ ਬੈਠਕ ਹੁੰਦੀ ਹੈ, ਛੇ ਚਿੱਠੀਆਂ ਲਿਖੀਆਂ, ਤੁਸੀਂ ਛੇ ਮਹੀਨਿਆਂ ਬਾਅਦ ਪਛਤਾਓਗੇ, ਤੁਸੀਂ ਪਾਣੀ ਵੱਧ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਪਹਿਲਾਂ ਅਸੀਂ ਦੇਣਾ ਨਹੀਂ ਤੁਹਾਨੂੰ। ਛੇ ਮਹੀਨੇ ਪਹਿਲਾਂ ਰਿਮਾਈਂਡਰ ਦਿੰਦੇ ਰਹੇ, ਨਹੀਂ ਮੰਨੇ, ਕਹਿੰਦੇ ਪਹਿਲਾਂ ਵਾਂਗੂ ਮਿਲ ਜੂਗਾ ਸਾਨੂੰ, ਕੁਝ ਨਹੀਂ ਹੁੰਦਾ। ਮੈਂ ਕਿਹਾ ਪਹਿਲਾਂ ਵਾਲਾ ਕੰਮ ਨਹੀਂ ਰਿਹਾ ਫਿਰ, ਹੁਣ ਸਾਡਾ ਆਪਦਾ ਹੀ ਪਾਣੀ ਪੂਰਾ ਨਹੀਂ ਹੋ ਰਿਹਾ ਜੀ, ਕੀ ਕਰੀਏ। ਪੌਂਗ ਡੈਮ ਤੇਤੀ ਫੁੱਟ ਥੱਲੇ ਹੈ ਜੀ, ਭਾਖੜਾ ਬਾਰਾਂ ਤੇਰਾਂ ਫੁੱਟ ਥੱਲੇ ਫਿਰਦੀ ਹੈ, ਰਣਜੀਤ ਸਾਗਰ ਦੋ ਮੀਟਰ ਥੱਲੇ ਫਿਰਦਾ, ਪੰਜਾਹ ਪਚਵੰਜਾ ਫੁੱਟ ਤਾਂ ਸਾਡੇ ਤਿੰਨੇ ਡੈਮ ਹੀ ਥੱਲੇ ਫਿਰਦੇ ਆ ਜੀ। ਕਿੱਥੋਂ ਦੇ ਦਈਏ ਜੀ ਇਹਨਾਂ ਨੂੰ ਪਾਣੀ?